ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਦੀ ਮਹੀਨਾਵਾਰ ਮੀਟਿੰਗ ਸੀ ਮੋਗੇ ਹੈੱਡ ਆਫਿਸ ਦੇ ਵਿੱਚ। ਉੱਥੇ ਸਰਦਾਰ ਇਕਬਾਲ ਸਿੰਘ ਨੇ ਸਾਨੂੰ ਇੱਕ ਬਲਦਾਂ ਦੀ ਜੋੜੀ, ਜਿਹੜਾ ਸਾਡਾ ਚਿੰਨ੍ਹ ਆ, ਉਹ ਭੇਟ ਕੀਤੀ ਆ। ਉਹਦਾ ਇੱਕ ਅਸੀਂ ਅੱਜ ਉਦਘਾਟਨ ਕਰਨਾ। ਦੂਸਰਾ, ਅਸੀਂ ਜਿਹੜੀ ਲਾਮਬੰਦੀ ਕਰਦੇ ਹਾਂ, ਐਸਕੇਐਮ ਦੇ ਜਿਹੜੇ ਪ੍ਰੋਗਰਾਮ ਨੇ, 13 ਤਰੀਕ ਨੂੰ ਜਿਹੜੀ ਚੰਡੀਗੜ੍ਹ ਮੀਟਿੰਗ ਹੋਈ ਆ, ਉਹਦੇ ਵਿੱਚ ਜਿਹੜਾ ਬਿਜਲੀ ਸੋਧ ਬਿੱਲ ਜਿਹੜਾ ਕੇਂਦਰ ਸਰਕਾਰ ਲੈ ਕੇ ਆਉਣਾ ਚਾਹੁੰਦੀ ਆ ਪਾਰਲੀਮੈਂਟ 'ਚ, ਉਹਦੇ ਲਈ ਅਸੀਂ ਉਹਨਾਂ ਨੂੰ ਵਾਰਨਿੰਗ ਦਿੱਤੀ ਆ। ਪਹਿਲਾਂ ਵੀ ਕਾਪੀਆਂ ਸਾੜੀਆਂ, ਹੁਣ ਵੀ ਕਿਹਾ, ਜੇ ਕੇਂਦਰ ਸਰਕਾਰ ਨੇ ਬਿਜਲੀ ਸੋਧ ਬਿੱਲ ਲੈ ਕੇ ਆਂਦਾ, ਉਸ ਤੋਂ ਦੂਸਰੇ ਦਿਨ ਅਸੀਂ ਉਹਨੂੰ ਕਾਲੇ ਦਿਨ ਵਜੋਂ ਮਨਾਵਾਂਗੇ। ਉਹਦੇ ਵਿੱਚ ਸਾਰੀਆਂ ਟ੍ਰੇਨਾਂ ਅਸੀਂ 3 ਘੰਟੇ 12 ਤੋਂ 3 ਵਜੇ ਤੱਕ ਬੰਦ ਕਰਾਂਗੇ। ਉਹਦੇ ਵਿੱਚ ਅਸੀਂ ਜਿਹੜੇ ਆ ਸਾਰੇ ਟੋਲ ਪਲਾਜ਼ੇ ਆ, ਉਹ ਫ੍ਰੀ 3 ਘੰਟੇ ਲਈ ਕਰਾਂਗੇ। ਤੇ ਜਿਹੜੇ ਮੁਲਾਜ਼ਮ ਜਥੇਬੰਦੀਆਂ ਵੀ ਸਾਡੇ 'ਚ 60 ਦੇ ਕਰੀਬ ਉਹਦੇ ਵਿੱਚ ਆਈਆਂ ਸੀ, ਉਹਨਾਂ ਨੂੰ ਵੀ ਉਹ ਕਾਲੇ ਬਿੱਲੇ ਲਾ ਕੇ ਆਪਦੀਆਂ ਗੇਟ ਰੈਲੀਆਂ ਕਰਨਗੇ। ਪੂਰਾ ਦਿਨ ਅਸੀਂ ਉਹਨੂੰ ਜਿਹੜਾ ਅਸੀਂ ਕਾਲੇ ਦਿਨ ਵਜੋਂ ਮਨਾਵਾਂਗੇ। ਦੂਸਰਾ, ਬੀਜ ਬਿੱਲ ਵੀ ਜਿਹੜਾ ਸਰਕਾਰ ਲੈ ਕੇ ਆਈ ਆ, ਉਹਦੀ ਵੀ ਅਸੀਂ ਨਿਖੇਧੀ ਕਰਦੇ ਹਾਂ ਵੀ ਸਰਕਾਰ ਇਹੋ ਜਿਹੇ ਕਦਮ ਨਾ ਚੁੱਕੇ, ਨਹੀਂ ਆਉਣ ਵਾਲੇ ਦਿਨਾਂ 'ਚ ਇੱਕ ਵੱਡੇ ਸੰਘਰਸ਼ ਦੀ ਅਸੀਂ ਤਿਆਰੀ ਕਰਾਂਗੇ। ਉਸ ਤੋਂ ਬਾਅਦ ਅਗਲੇ ਪ੍ਰੋਗਰਾਮ 30 ਤਰੀਕ, 30 ਦਸੰਬਰ ਤੋਂ 4 ਜਨਵਰੀ ਤੱਕ ਅਸੀਂ ਪਿੰਡਾਂ ਦੇ ਵਿੱਚ ਲਾਮਬੰਦੀ ਦੇ ਦੌਰਾਨ ਝੰਡਾ ਮਾਰਚ, ਮੋਟਰਸਾਈਕਲ ਮਾਰਚ, ਗੇਟ ਰੈਲੀਆਂ ਇਸ ਤਰ੍ਹਾਂ ਦੀਆਂ ਕਰਕੇ ਜਿਹੜੇ ਆਮ ਲੋਕਾਂ ਨੂੰ ਲਾਮਬੰਦ ਕਰਾਂਗੇ, ਕਿਉਂਕਿ ਜਿਹੜਾ ਬਿਜਲੀ ਬਿੱਲ ਆ, ਇਹ ਇਕੱਲੇ ਕਿਸਾਨਾਂ ਦਾ ਨਹੀਂ, ਇਹ ਤੁਹਾਡਾ ਵੀ ਆ। ਜੇ ਤੁਹਾਡੇ ਘਰੇ ਮੀਟਰ ਲੱਗਿਆ ਤਾਂ ਤੁਹਾਨੂੰ ਵੀ ਬਿੱਲ ਵੱਧ ਆਊ। ਕਾਰਪੋਰੇਟਾਂ ਨੂੰ ਇਹਨਾਂ ਵੇਚਣ ਜਾ ਰਹੇ ਨੇ, ਸਾਰੀਆਂ ਜ਼ਮੀਨਾਂ ਵੇਚਣ ਜਾ ਰਹੇ ਆ, ਸਾਰਾ ਬਿਜਲੀ ਬੋਰਡ ਵੇਚਣ ਜਾ ਰਹੇ ਆ। ਪਹਿਲਾਂ ਥੋੜ੍ਹੇ ਚਿਰ ਸਸਤੀ ਰਹੂ, ਉਸ ਤੋਂ ਬਾਅਦ ਵੱਡੇ ਬਿੱਲ ਆਇਆ ਕਰਨਗੇ ਤੇ ਰੀਚਾਰਜ ਪਹਿਲਾਂ ਤੁਹਾਨੂੰ ਕਰਾਉਣਾ ਪਿਆ ਕਰੂ। ਜਿਹੜੀ ਕੋਈ ਰਿਪੇਅਰ ਮੁਰੰਮਤ ਵੀ ਆ, ਉਹ ਵੀ ਤੁਹਾਡੇ ਖਰਚੇ ਤੇ ਹੀ ਹੋਇਆ ਕਰੂਗੀ। ਇਸ ਲਈ ਇਹਨੂੰ ਅਗਾਂਹ ਕਰਦੇ ਹੋਏ ਅਸੀਂ ਇਹ ਫੈਸਲੇ ਜਿਹੜੇ ਲਏ ਨੇ। ਉਸ ਤੋਂ ਬਾਅਦ ਜੇ ਫਿਰ ਵੀ ਕੁਛ ਨਾ ਹੋਇਆ ਤਾਂ 16 ਜਨਵਰੀ ਨੂੰ ਐਸਸੀ ਦਫ਼ਤਰਾਂ ਦੇ ਸਾਰੇ ਪੰਜਾਬ ਦੇ ਵਿੱਚ ਵੱਡੇ ਇਕੱਠ ਕਰਕੇ ਅਸੀਂ ਉੱਥੇ ਵੱਡੇ ਸਮਾਗਮ ਕਰਾਂਗੇ। ਇਹ ਚੀਜ਼ਾਂ ਅੱਜ ਅਸੀਂ ਇੱਥੇ ਦੱਸਣ ਆਏ ਹਾਂ ਤੇ ਪਿੰਡਾਂ 'ਚ ਲਾਮਬੰਦੀ ਕਰਨ ਲਈ ਕਹਿਣ ਆਏ ਹੋਏ ਹਾਂ ਤੇ ਇਹ ਗੱਲਾਂ ਅੱਜ ਅਸੀਂ ਕੀਤੀਆਂ।
ਪ੍ਰਧਾਨ
ਸਾਹਿਬ।
ਪ੍ਰਧਾਨ ਜੀ, 18 ਤਰੀਕ ਨੂੰ ਟ੍ਰੇਨਾਂ ਵੀ ਰੋਕ
ਨਹੀਂ, ਉਹ ਸਾਡੀ ਜਥੇਬੰਦੀ ਨਹੀਂ, ਉਹ KMM ਜਥੇਬੰਦੀ ਆ। ਅਸੀਂ ਤਾਂ ਟ੍ਰੇਨਾਂ ਤਾਂ ਰੋਕਾਂਗੇ ਜੇ ਬਿੱਲ ਲੈ ਕੇ ਆਂਦਾ। ਪਹਿਲਾਂ ਹੀ ਅਸੀਂ ਟ੍ਰੇਨਾਂ ਦਾ ਕੋਈ ਪ੍ਰੋਗਰਾਮ ਨਹੀਂ ਦਿੱਤਾ ਹੈਗਾ। ਲੋਕਾਂ ਨੂੰ ਇਸ ਤਰ੍ਹਾਂ ਨਹੀਂ ਤੰਗ ਕਰਾਂਗੇ। ਸਾਡੇ ਕੋਲ ਆਈ ਸੀ ਵੀ ਸੜਕਾਂ ਰੋਕਣੀਆਂ ਸੀ, ਉਹ ਕਹਤਾ ਵੀ ਨਹੀਂ, ਅਸੀਂ ਇਸ ਤਰ੍ਹਾਂ ਲੋਕ ਆਮ ਪਰੇਸ਼ਾਨ ਹੁੰਦੇ ਆ ਸੜਕਾਂ 'ਚ, ਤੇ ਅਸੀਂ ਤਾਂ ਉਹ ਦੂਸਰੇ ਦਿਨ ਜਿੱਦਣ ਬਿੱਲ ਆਇਆ ਉਸੇ ਉਦਣ ਐਕਸ਼ਨ ਕਰਾਂਗੇ।
18 ਤਰੀਕ ਨੂੰ ਤੁਹਾਡੀ ਯੂਨੀਅਨ ਕੋਈ ਐਜੀਟੇਸ਼ਨ ਕਰ ਰਹੀ ਹੈ ਜਾਂ ਨਹੀਂ ਕਰ ਰਹੀ?
ਨਹੀਂ, ਸਾਡੀ SKM ਜਿਹੜੀ ਆ, ਉਹ ਕੋਈ ਐਜੀਟੇਸ਼ਨ ਨਹੀਂ ਕਰ ਰਹੀ ਸਾਹਿਬ।
ਗੱਲ ਕੀਤੀ ਸੀ ਸੋਧ ਬਿੱਲ ਦੀ। ਇਸੇ ਸੋਧ ਬਿੱਲ ਨੂੰ ਲੈ ਕੇ ਅਸੀਂ ਦਿੱਲੀ ਦੇ ਵਿੱਚ ਜਦੋਂ ਬਿੱਲ ਰੱਦ ਕਰਾਉਣ ਵਾਸਤੇ ਮਾਮਲਾ ਉਠਾਇਆ ਸੀਗਾ, ਉਦੋਂ ਇਹ ਵੀ ਮੁੱਦਾ ਵਿੱਚ ਰੱਖਿਆ ਗਿਆ ਸੀ। ਇੰਨੇ ਸਾਲ ਬੀਤਣ ਦੇ ਬਾਅਦ ਫਿਰ ਦੁਬਾਰਾ ਮੁੱਦਾ ਉੱਠਿਆ ਹੈ।
ਨਹੀਂ, ਸਰਕਾਰ ਆਪਦੇ ਫੈਸਲੇ ਤੋਂ ਭੱਜੀ ਆ। ਸਰਕਾਰ ਨੇ ਸਾਡੇ ਨਾਲ ਉਦੋਂ ਫੈਸਲਾ ਕੀਤਾ ਸੀ ਵੀ ਅਸੀਂ ਇਹ ਬਿੱਲ ਜਿਹੜਾ ਸੋਧ ਬਿੱਲ ਆ, ਇਹਨੂੰ ਨਹੀਂ ਲੈ ਕੇ ਆਵਾਂਗੇ। ਹੁਣ ਜੋ ਤਿਆਰੀ ਆ, ਅਜੇ ਵੀ ਹੁਣ ਸਰਕਾਰ ਸਾਡੇ ਤੋਂ ਡਰੀ ਆ। ਸਾਨੂੰ ਲੱਗਦਾ ਵੀ ਅਜੇ ਵੀ 50-50 ਆ ਵੀ 16-17 ਨੂੰ ਸ਼ਾਇਦ ਨਾ ਪਾਸ ਹੋਵੇ। ਜੇ ਨਹੀਂ ਪਾਸ ਹੋਊ ਤਾਂ ਅਸੀਂ ਇਹ ਐਕਸ਼ਨ ਨਹੀਂ ਕਰਾਂਗੇ, ਜੇ ਪਾਸ ਹੋ ਗਿਆ ਤਾਂ ਦੂਸਰੇ ਦਿਨ ਅਸੀਂ ਐਕਸ਼ਨ ਕਰਾਂਗੇ।
ਕਈ ਜਗ੍ਹਾ ਤੇ ਜਥੇਬੰਦੀਆਂ ਵੱਲੋਂ ਮੀਟਰ ਵੀ ਪੱਟੇ ਗਏ ਨੇ ਜੀ।
ਜਿਹੜੇ ਸਮਾਰਟ ਮੀਟਰ ਜਿਹੜੇ ਲੱਗਦੇ ਆ, ਚਿੱਪ ਵਾਲੇ ਮੀਟਰ ਜਿਹਨੂੰ ਕਹਿੰਦੇ ਆ, ਅਸੀਂ ਉਹਦਾ ਵਿਰੋਧ ਕਰਦੇ ਆ। ਅਸੀਂ ਇਹ ਵੀ ਕਿਹਾ ਹੋਇਆ ਵੀ ਇਹ ਚਿੱਪ ਵਾਲਾ ਮੀਟਰ ਨਾ ਲਵਾਓ ਕਿ ਜਿਹਦੇ ਵੀ ਇਹ ਲੱਗਦਾ। ਕਈ ਜਗ੍ਹਾ ਤੇ ਇਹ ਵੀ ਸਾਡੇ ਬੰਦਿਆਂ ਨੇ ਪੱਟ ਕੇ ਉਹਨਾਂ ਨੇ ਜਮ੍ਹਾਂ ਵੀ ਕਰਵਾਏ ਆ। ਅਸੀਂ ਇਹਦੇ ਹੱਕ 'ਚ ਹਾਂ ਵੀ ਅਸੀਂ ਨਹੀਂ ਲੱਗਣ ਦੇਵਾਂਗੇ, ਕਿਉਂਕਿ ਇਹ ਵੀ ਬੜਾ ਵੱਡਾ ਨੁਕਸਾਨ ਹੋ ਜਾਂਦਾ ਸਾਡਾ ਚਿੱਪ ਵਾਲੇ।
ਸਰਕਾਰ ਨੇ ਪਹਿਲਾਂ ਹੀ ਪਾਲਿਸੀ ਕਰ ਲਈ ਸੀਗੀ ਵੀ ਜਿਹੜੇ ਬਿਜਲੀ ਦੇ ਮੀਟਰ ਲੱਗੇ ਹੈਗੇ ਨੇ, ਘਰਾਂ ਤੋਂ ਪਹਿਲਾਂ ਹੀ ਬਾਹਰ ਲਾਣੇ ਸ਼ੁਰੂ ਕਰ ਦਿੱਤੇ ਗਏ ਸੀਗੇ ਅੱਜ ਤੋਂ ਕਈ ਸਾਲ ਪਹਿਲਾਂ। ਗਲੀ ਦੇ ਵਿੱਚ ਮੀਟਰ ਲੱਗੇ ਨੇ, ਮੁਲਾਜ਼ਮ ਆਉਂਦੇ ਨੇ, ਲਾ ਕੇ ਚਲੇ ਜਾਂਦੇ ਨੇ, ਤੇ ਉਹਨੂੰ ਫਿਰ ਤੁਸੀਂ ਕਿਵੇਂ ਦੇਖਦੇ ਹੋ?
ਨਹੀਂ, ਉਹ ਤਾਂ ਆਪਣੀ ਕੰਧ ਤੇ ਤਾਂ ਸਾਡੀ ਤੇ ਲੱਗਣਾ ਨਾ, ਜਾਂ ਖੰਭੇ ਤੇ ਲੱਗਦਾ। ਉਹ ਮੀਟਰ ਦਾ ਸਾਨੂੰ ਪਤਾ ਹੀ ਆ ਨਾ ਵੀ ਕਿੱਥੇ ਲੱਗਣਾ, ਤੇ ਉਹ ਅਸੀਂ ਉਹਦੀ ਵਿਰੋਧਤਾ ਕਰਾਂਗੇ। ਪਿੰਡਾਂ 'ਚ ਪਤਾ ਲੱਗ ਜੂ ਜਾਂ ਲਾਉਣ ਆਉਣਗੇ।
ਮੀਟਰ ਬਾਕਸ ਨੂੰ ਲੋਕ ਲੱਗੇ ਹੁੰਦੇ, ਜਿੰਦਰੇ ਲੱਗੇ ਹੁੰਦੇ ਜੀ, ਆਮ ਲੋਕਾਂ ਨੂੰ ਪਤਾ ਹੀ ਨਹੀਂ ਸਾਡਾ ਮੀਟਰ ਕਿੱਥੇ ਹੈ।
ਨਹੀਂ, ਪਰ ਜਦ ਕੋਈ ਖੰਭੇ ਤੇ ਲਾਉਣ ਆਊ, ਕਿਸੇ ਘਰ ਦੇ ਨੇੜੇ ਆਊ, ਉਹਦਾ ਅਸੀਂ ਉਦੋਂ ਵਿਰੋਧ ਕਰਾਂਗੇ। ਜਿੰਨਾ ਕੁ ਸਾਡੇ ਤੋਂ ਵਿਰੋਧ ਹੋ ਸਕਦਾ ਸੀ ਉਹਦੇ 'ਚ ਕਰਾਂਗੇ। ਇੱਕ ਗੱਲ ਹੋਰ ਰਹਿ ਗਈ ਸੀ, ਇੱਕ ਜਿਹੜਾ ਸੋਧ ਬਿੱਲ ਆ, ਇਹਦੇ ਲਈ ਮੇਰਾ ਲੈਕਚਰ 'ਚ ਵੀ ਰਹਿ ਗਿਆ। ਇਹਦੇ ਲਈ ਪੰਜਾਬ ਸਰਕਾਰ ਨੂੰ ਸੈਂਟਰ ਸਰਕਾਰ ਨੇ ਲਿਖਿਆ ਸੀ। ਉਹ ਲਿਖਿਆ ਸੀ ਵੀ 30 ਤਰੀਕ ਤੱਕ, 30 ਨਵੰਬਰ ਤੱਕ ਸਾਨੂੰ ਇਹ ਦੱਸੋ ਵੀ ਤੁਹਾਨੂੰ ਕਿਵੇਂ ਲੱਗਦਾ। ਪੰਜਾਬ ਸਰਕਾਰ ਦੀ ਵੀ ਇਹਦੇ ਤੇ ਚੁੱਪੀ ਆ। ਪੰਜਾਬ ਸਰਕਾਰ ਨੂੰ ਅਸੀਂ ਪਹਿਲਾਂ ਵੀ ਕਿਹਾ ਸੀ ਵੀ ਤੁਸੀਂ ਇਹਦੇ ਖਿਲਾਫ ਲਿਖ ਕੇ ਭੇਜੋ, ਪਰ ਅਜੇ ਪੰਜਾਬ ਸਰਕਾਰ ਦੀ ਇਹਤੇ ਵੀ ਚੁੱਪੀ ਆ। ਦੂਜਾ ਬੀਜ ਬਿੱਲ, ਉਹ 11 ਤਰੀਕ ਤੱਕ ਲਿਖ ਕੇ ਮੰਗਿਆ ਸੀ ਕੇਂਦਰ ਸਰਕਾਰ ਨੇ ਵੀ ਇਹਦੇ ਤੇ ਆਪਦੀ ਰਾਏ ਦਿਓ, ਉਹਦੇ ਤੇ ਵੀ ਪੰਜਾਬ ਸਰਕਾਰ ਦੀ ਚੁੱਪੀ ਆ। ਸਾਨੂੰ ਲੱਗਦਾ ਵੀ ਦੋ ਹੀ ਸਰਕਾਰਾਂ ਰਲ ਕੇ ਇਹ ਬਿੱਲ ਲਿਆਉਣਾ ਚਾਹੁੰਦੇ ਆ, ਦੋ ਹੀ ਕਾਰਪੋਰੇਟਾਂ ਨੂੰ ਜਿਹੜਾ ਫਾਇਦਾ ਪਹੁੰਚਾਉਣਾ ਚਾਹੁੰਦੇ।
ਤੇ ਤੁਹਾਨੂੰ ਲੱਗਦਾ ਪੰਜਾਬ ਸਰਕਾਰ ਕਿਸਾਨਾਂ ਨੂੰ ਬਿਜਲੀ ਦੁਬਾਰਾ ਫਿਰ ਲਾਗੂ ਵੀ ਦਿੱਤੀ ਜਾਂਦੀ ਹੈ?
ਨਹੀਂ, ਅਸੀਂ ਲੱਗਣ ਹੀ ਨਹੀਂ ਦੇਵਾਂਗੇ। ਕਿਹਦੀ ਤਾਕਤ ਹੈ ਇੱਥੇ ਜਿਹੜੀ ਕੋਈ ਸਾਡੇ ਤੋਂ ਬਿਜਲੀ ਦੇ ਬਿੱਲ ਲੈ ਲੂਗਾ? ਜਿਹੜੀ ਸਬਸਿਡੀ ਸਾਨੂੰ ਮਿਲਦੀ ਹੈ, ਅਸੀਂ ਲੋਕਾਂ ਲਈ ਅਨਾਜ ਪੈਦਾ ਕਰਦੇ ਹਾਂ, ਅਸੀਂ ਆਪਦੇ ਘਰ ਲਈ ਥੋੜ੍ਹਾ ਕਰਦੇ ਹਾਂ। ਅਸੀਂ ਕੋਈ ਇਸ ਤਰ੍ਹਾਂ ਲੱਗਣ ਨਹੀਂ ਦੇਵਾਂਗੇ ਬਿੱਲ।